ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਜਾਣਦੇ ਹਾਂ ਚੂਹੇ ਤੇ ਸੰਨਿਆਸੀ ਦੀ ਕਹਾਣੀ ਬਾਰੇ ਜੀ। ਕਿਸੇ ਜੰਗਲ ਦੇ ਵਿੱਚ ਇੱਕ ਸੰਨਿਆਸੀ ਰਹਿੰਦਾ ਸੀ। ਉਹ ਜੰਗਲ ਦੇ ਵਿੱਚ ਰਹਿ ਕੇ ਤਪ ਕਰਦਾ ਸੀ। ਜੰਗਲ ਦੇ ਜਾਨਵਰ ਉਸ ਸੰਨਿਆਸੀ ਦੇ ਕੋਲ ਉਪਦੇਸ਼ ਸੁਣਨ ਲਈ ਆਉਂਦੇ ਰਹਿੰਦੇ ਸੀ। ਉਹ ਸਾਰੇ ਆ ਕੇ ਸੰਨਿਆਸੀ ਨੂੰ ਚਾਰੇ ਪਾਸੇ ਘੇਰ ਲੈਂਦੇ ਅਤੇ ਉਹ ਜਾਨਵਰਾਂ ਨੂੰ ਚੰਗੀ ਜੀਵਨ ਬਿਤਾਉਣ ਦਾ ਸੰਦੇਸ਼ ਦਿੰਦਾ ਰਹਿੰਦਾ ਸੀ। ਉਸੇ ਜੰਗਲ ਵਿੱਚ ਇੱਕ ਛੋਟਾ ਜਿਹਾ ਚੂਹਾ ਵੀ ਰਹਿੰਦਾ ਸੀਗਾ। ਉਹ ਵੀ ਰੋਜ਼ ਸੰਨਿਆਸੀ ਦਾ ਉਪਦੇਸ਼ ਸੁਣਨ ਲਈ ਆਉਂਦਾ ਸੀਗਾ। ਇੱਕ ਦਿਨ ਉਹ ਜੰਗਲ ਵਿੱਚ ਭਟਕਦਾ ਹੋਇਆ ਸਾਧੂ ਨੂੰ ਭੇਟ ਦੇਣ ਲਈ ਕੁਝ ਲੱਭ ਰਿਹਾ ਸੀ ਕਿ ਇੱਕ ਬਿੱਲੀ ਨੇ ਉਸ ਤੇ ਹਮਲਾ ਕਰ ਦਿੱਤਾ। ਉਹ ਬਿੱਲੀ ਝਾੜੀਆਂ ਵਿੱਚ ਲੁੱਕ ਕੇ ਚੂਹੇ ਤੇ ਨਜ਼ਰ ਰੱਖ ਰਹੀ ਸੀ। ਚੂਹਾ ਉਹਨੂੰ ਦੇਖ ਕੇ ਬਹੁਤ ਡਰ ਗਿਆ ਤੇ ਉੱਥੋਂ ਭੱਜ ਨਿਕਲਿਆ, ਸੰਨਿਆਸੀ ਦੇ ਆਸ਼ਰਮ ਵਿੱਚ ਪਹੁੰਚ ਗਿਆ। ਉੱਥੇ ਜਾ ਕੇ ਉਸਨੇ ਸੰਨਿਆਸੀ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਡਰੇ ਹੋਏ ਸੁਰ ਵਿੱਚ ਆਪਣੀ ਆਪ ਬੀਤੀ ਉਹਨੇ ਚੂਹੇ ਨੇ ਸੰਨਿਆਸੀ ਨੂੰ ਸੁਣਾਈ। ਇਸੇ ਦੌਰਾਨ ਬਿੱਲੀ ਵੀ ਉੱਥੇ ਆ ਪੁੱਜੀ ਸੀ। ਉਸਨੇ ਸੰਨਿਆਸੀ ਨੂੰ ਕਿਹਾ ਕਿ ਉਸ ਨੂੰ ਉਸ ਦਾ ਸ਼ਿਕਾਰ ਲੈ ਲੈਣ ਦਿਓ। ਸੰਨਿਆਸੀ ਵਿਚਾਰਾ ਧਰਮ ਸੰਕਟ ਵਿੱਚ ਪੈ ਗਿਆ। ਉਸਨੇ ਕੁਝ ਸੋਚਿਆ ਤੇ ਫਿਰ ਤੇ ਆਪਣੀ ਰੱਬੀ ਸ਼ਕਤੀ ਨਾਲ ਚੂਹੇ ਨੂੰ ਇੱਕ ਵੱਡੀ ਬਿੱਲੀ ਵਿੱਚ ਬਦਲ ਦਿੱਤਾ। ਇਸੇ ਤਰ੍ਹਾਂ ਹੀ ਆਪਣੇ ਤੋਂ ਵੱਡੀ ਬਿੱਲੀ ਨੂੰ ਦੇਖ ਕੇ ਪਹਿਲੀ ਬਿੱਲੀ ਉੱਥੋਂ ਭੱਜ ਗਈ। ਹੁਣ ਚੂਹਾ ਬਿਲਕੁਲ ਚਿੰਤਾ ਮੁਕਤ ਹੋ ਗਿਆ ਸੀ। ਉਹ ਹੁਣ ਕਿਸੇ ਦੂਸਰੀ ਵੱਡੀ ਬਿੱਲੀ ਦੀ ਤਰ੍ਹਾਂ ਜੰਗਲ ਵਿੱਚ ਵਿਚਰਨ ਲੱਗ ਪਿਆ। ਫਿਰ ਦੂਸਰੇ ਜਾਨਵਰਾਂ ਨੂੰ ਡਰਾਉਣ ਲਈ ਉਹ ਜ਼ੋਰ ਨਾਲ ਗਰਜਣਾ ਵੀ ਸਿੱਖ ਗਿਆ। ਬਿੱਲੀਆਂ ਨਾਲ ਬਦਲਾ ਲੈਣ ਲਈ ਉਹ ਉਹਨਾਂ ਨਾਲ ਭਿੜ ਜਾਂਦਾ। ਬਹੁਤ ਸਾਰੀਆਂ ਬਿੱਲੀਆਂ ਉਸਨੇ ਮਾਰ ਸੁੱਟੀਆਂ, ਪਰ ਚੂਹੇ ਦਾ ਜਿਹੜਾ ਚਿੰਤਾ ਮੁਕਤ ਇਹ ਜੀਵਨ ਸੀ, ਜ਼ਿਆਦਾ ਦੇਰ ਨਾ ਚੱਲਿਆ। ਇੱਕ ਦਿਨ ਇੱਕ ਲੋਮੜੀ ਨੇ ਉਸ 'ਤੇ ਝਪੱਟਾ ਮਾਰਿਆ। ਹੁਣ ਉਹਦੇ ਲਈ ਇੱਕ ਨਵੀਂ ਸਮੱਸਿਆ ਫੇਰ ਖੜ੍ਹੀ ਹੋ ਗਈ। ਉਸਨੇ ਇਹ ਕਦੇ ਨਹੀਂ ਸੀ ਸੋਚਿਆ ਕਿ ਬਿੱਲੀ ਤੋਂ ਵੱਡੇ ਤੇ ਹਿੰਸਕ ਜਾਨਵਰ ਵੀ ਜੰਗਲ ਦੇ ਵਿੱਚ ਮੌਜੂਦ ਹੋਣਗੇ, ਜੋ ਪਲ ਵਿੱਚ ਉਸ ਨੂੰ ਚੀਰ ਫਾੜ ਕਰ ਦੇਣਗੇ। ਉਹ ਫਿਰ ਆਪਣੀ ਪ੍ਰਾਣ ਰੱਖਿਆ ਲਈ ਭੱਜਿਆ। ਕਿਸੇ ਤਰ੍ਹਾਂ ਲੋਮੜੀ ਤੋਂ ਬਚ ਕੇ ਉਹ ਸੰਨਿਆਸੀ ਦੇ ਆਸ਼ਰਮ ਵਿੱਚ ਫੇਰ ਜਾ ਪੁੱਜਿਆ। ਉਹ ਲੋਮੜੀ ਵੀ ਉਸ ਦਾ ਪਿੱਛਾ ਕਰਦੇ ਹੋਏ ਉੱਥੇ ਪੁੱਜ ਚੁੱਕੀ। ਉਹ ਦੋਵੇਂ ਸੰਨਿਆਸੀ ਦੇ ਸਾਹਮਣੇ ਖੜ੍ਹੇ ਹੋ ਗਏ। ਸੰਨਿਆਸੀ ਨੇ ਚੂਹੇ ਦੀ ਪਰੇਸ਼ਾਨੀ ਦੇਖ ਕੇ ਉਸ ਨੂੰ ਇੱਕ ਲੰਬੀ ਵੱਡੀ ਲੋਮੜੀ ਵਿੱਚ ਫੇਰ ਬਦਲ ਦਿੱਤਾ। ਹੁਣ ਆਪਣੇ ਤੋਂ ਵੱਡੀ ਲੋਮੜੀ ਵੇਖ ਕੇ ਪਹਿਲੀ ਲੋਮੜੀ ਉੱਥੋਂ ਫੇਰ ਭੱਜ ਗਈ। ਵੱਡੀ ਲੋਮੜੀ ਦਾ ਆਕਾਰ ਪਾ ਕੇ ਚੂਹਾ ਜਿਹੜਾ ਸੀ, ਉਹ ਫੇਰ ਚਿੰਤਾ ਮੁਕਤ ਹੋ ਗਿਆ ਤੇ ਜੰਗਲ ਵਿੱਚ ਬਿਨਾਂ ਕਿਸੇ ਡਰ ਤੋਂ ਘੁੰਮਣ ਲੱਗ ਪਿਆ।
ਪਰ ਉਸਦੀ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਟਿਕੀ। ਇੱਕ ਦਿਨ ਅਜਿਹਾ ਹੋਇਆ ਕਿ ਜੰਗਲ ਵਿੱਚ ਸ਼ੇਰ ਘੁੰਮ ਰਿਹਾ ਸੀਗਾ। ਇੱਕ ਸ਼ੇਰ ਨੇ ਉਹਦੇ ਉੱਤੇ ਆ ਕੇ ਝਪਟ ਮਾਰ ਦਿੱਤੀ। ਇਸੇ ਤਰ੍ਹਾਂ ਚੂਹੇ ਨੇ ਆਪਣੇ ਪ੍ਰਾਣ ਬਚਾਏ ਤੇ ਭੱਜ ਨਿਕਲਿਆ, ਸਿੱਧਾ ਸੰਨਿਆਸੀ ਦੇ ਆਸ਼ਰਮ 'ਚ ਫੇਰ ਪਹੁੰਚ ਗਿਆ। ਜਿਹੜਾ ਉਹ ਸੰਨਿਆਸੀ ਸੀ, ਜਦੋਂ ਉਸਨੇ ਚੂਹੇ ਨੂੰ ਦੇਖਿਆ ਤਾਂ ਉਸਨੂੰ ਚੂਹੇ ਤੇ ਦਇਆ ਆ ਗਈ, ਤਾਂ ਉਸਨੇ ਉਸਨੂੰ ਸ਼ੇਰ ਦੇ ਰੂਪ 'ਚ ਬਦਲ ਦਿੱਤਾ। ਸੰਨਿਆਸੀ ਇਹ ਸਭ ਕਰਦੇ ਹੋਏ ਸੋਚਦਾ ਸੀ ਕਿ ਚੂਹਾ ਉਸਦਾ ਪੁਰਾਣਾ ਚੇਲਾ ਹੈ, ਛੋਟਾ ਤੇ ਕਮਜ਼ੋਰ ਪ੍ਰਾਣੀ ਹੈ, ਹਿੰਸਕ ਜਾਨਵਰਾਂ ਤੋਂ ਉਸਦੀ ਰੱਖਿਆ ਲਈ ਉਸਦਾ ਕਰਤੱਵ ਹੈ। ਸ਼ੇਰ ਦਾ ਰੂਪ ਲੈ ਕੇ ਚੂਹਾ ਜੰਗਲ ਵਿੱਚ ਨਿਡਰ ਘੁੰਮਣ ਲੱਗ ਪਿਆ ਸੀ। ਬਿਨਾਂ ਕਿਸੇ ਕਾਰਨ ਦੇ ਉਸਨੇ ਜੰਗਲ ਦੇ ਵਿੱਚ ਬਹੁਤ ਸਾਰੇ ਪ੍ਰਾਣੀਆਂ ਨੂੰ ਮਾਰ ਸੁੱਟਿਆ। ਸ਼ੇਰ ਦਾ ਰੂਪ ਪਾਉਣ ਤੋਂ ਬਾਅਦ ਉਹ ਚੂਹਾ ਜੰਗਲ ਦਾ ਇੱਕ ਸ਼ਕਤੀਸ਼ਾਲੀ ਪ੍ਰਾਣੀ ਬਣ ਗਿਆ ਸੀ। ਉਹ ਰਾਜਾ ਦੀ ਤਰ੍ਹਾਂ ਵਰਤਾਓ ਕਰਦਾ, ਉਵੇਂ ਹੀ ਆਦੇਸ਼ ਦਿੰਦਾ ਜਿਵੇਂ ਕੋਈ ਰਾਜਾ ਦਿੰਦਾ ਸੀ। ਫਿਰ ਜਿਹੜਾ ਚੂਹਾ ਸੀ, ਉਸਨੂੰ ਇੱਕ ਚਿੰਤਾ ਦਿਨ ਰਾਤ ਲੱਗੀ ਰਹਿੰਦੀ ਸੀ ਕਿ ਸੰਨਿਆਸੀ ਦੀ ਰੱਬੀ ਸ਼ਕਤੀਆਂ ਨੂੰ ਉਹ ਲੈ ਲਏ। ਲੈ ਕੇ ਉਹ ਸੋਚਦਾ ਸੀ ਕਿ ਉਸੇ ਵੇਲੇ ਕੀ ਹੋਵੇਗਾ ਜਦੋਂ ਸੰਨਿਆਸੀ ਕਾਰਨ ਹੀ ਉਸ ਨੂੰ ਚੂਹਾ ਦੇ ਰੂਪ ਵਿੱਚ ਹੀ ਬਦਲ ਦਿੱਤਾ ਜਾਵੇਗਾ। ਉਹ ਜਿੰਨਾ ਸੋਚਦਾ, ਉਸ ਦੀ ਚਿੰਤਾ ਹੋਰ ਵੱਧ ਜਾਂਦੀ। ਅੰਤ ਇੱਕ ਦਿਨ ਕੀ ਹੋਇਆ ਕਿ ਕਿ ਚੂਹਾ ਜਿਹੜਾ ਹੁੰਦਾ ਸੰਨਿਆਸੀ ਕੋਲ ਆ ਜਾਂਦਾ ਤੇ ਜ਼ੋਰ ਦੀ ਦਹਾੜਦਾ ਤੇ ਬੋਲਦਾ, ਮੈਂ ਭੁੱਖਾ ਹਾਂ, ਹੁਣ ਮੈਂ ਤੈਨੂੰ ਖਾਵਾਂਗਾ ਤਾਂ ਕਿ ਤੁਹਾਡੀਆਂ ਸਾਰੀਆਂ ਰੱਬੀ ਸ਼ਕਤੀਆਂ ਮੇਰੇ ਵਿੱਚ ਆ ਜਾਣ ਜੋ ਹੁਣ ਮੇਰੇ ਕੋਲ ਹਨ। ਸੰਨਿਆਸੀ ਨੂੰ ਸੁਪਨੇ ਵਿੱਚ ਵੀ ਨਹੀਂ ਪਤਾ ਹੁੰਦਾ ਕਿ ਜਿਸ ਚੂਹੇ ਦਾ ਰੂਪ ਬਦਲ ਕੇ ਉਹ ਉਸ ਦੇ ਪ੍ਰਾਣਾਂ ਦੀ ਰੱਖਿਆ ਕਰ ਰਿਹਾ ਸੀ, ਉਹ ਹੀ ਇੱਕ ਦਿਨ ਉਹਨੂੰ ਮਾਰਨ ਆ ਜਾਵੇਗਾ ਕਿ ਉਸਦੇ ਪ੍ਰਾਣਾਂ ਨੂੰ ਪ੍ਰਾਣਾਂ ਦਾ ਭੁੱਖਾ ਬਣ ਜਾਵੇਗਾ। ਚੂਹੇ ਦੇ ਇਹ ਸ਼ਬਦ ਸੁਣੇ ਜਦੋਂ ਸੰਨਿਆਸੀ ਨੇ, ਉਹਨੂੰ ਬਹੁਤ ਗੁੱਸਾ ਆਇਆ। ਕੁਛ ਟਾਈਮ ਤਾਂ ਉਹ ਚੂਹੇ ਵੱਲ ਵੇਖਦਾ ਰਿਹਾ। ਫਿਰ ਉਸਨੇ ਚੂਹੇ ਦੇ ਮੰਤਵ ਨੂੰ ਭਾਂਪਦਿਆਂ ਹੋਇਆਂ ਕਿਹਾ ਕਿ ਹੁਣ ਚੂਹਾ ਜਿਹੜਾ ਹੰਕਾਰ ਵਿੱਚ ਆ ਗਿਆ। ਫਿਰ ਉਸਨੇ ਕੁਝ ਸਮਾਂ ਸੋਚ ਕੇ ਉਹਨੂੰ ਚੂਹਾ ਹੀ ਬਣਾ ਦਿੱਤਾ। ਉਸ ਸੰਨਿਆਸੀ ਨੂੰ ਮਹਿਸੂਸ ਹੋਣ ਲੱਗ ਗਿਆ ਸੀ ਕਿ ਜਿਹੜਾ ਚੂਹਾ ਹੰਕਾਰ ਵਿੱਚ ਆ ਗਿਆ, ਵੀ ਹੰਕਾਰ ਵਿੱਚ ਆਉਣ ਦੇ ਕਾਰਨ ਉਹਨੂੰ ਆਪਦੀ ਸ਼ਕਤੀ ਦਾ ਮਾਣ ਹੋਣ ਲੱਗ ਪਿਆ। ਇਸੇ ਕਰਕੇ ਮੈਨੂੰ ਚਾਹੀਦਾ ਹੈ ਇਸ ਨੂੰ ਗਲਤੀ ਦਾ ਅਹਿਸਾਸ ਕਰਾਇਆ ਜਾਵੇ। ਫਿਰ ਜਿਹੜਾ ਚੂਹਾ ਹੁੰਦਾ, ਆਪਦੀ ਗਲਤੀ ਦਾ ਅਹਿਸਾਸ ਕਰਦਾ ਤੇ ਮਾਫੀ ਮੰਗਦਾ ਆਪਣੇ ਬੁਰੇ ਵਰਤਾਓ ਲਈ ਸੰਨਿਆਸੀ ਤੋਂ।
ਮਾਫੀ ਮੰਗਦਾ ਹੋਇਆ ਚੂਹਾ ਕਹਿੰਦਾ ਕਿ ਮੈਨੂੰ ਫੇਰ ਸ਼ੇਰ ਬਣਾ ਦਿਓ ਸੰਨਿਆਸੀ ਜੀ। ਪਰ ਜਿਹੜਾ ਸੰਨਿਆਸੀ ਹੁੰਦਾ, ਉਹਨੂੰ ਲੱਤ ਮਾਰ ਕੇ ਉਹ ਉੱਥੋਂ ਭਜਾ ਦਿੰਦਾ ਕਿ ਜਿਸਨੇ ਉਸਦੇ ਪ੍ਰਾਣਾਂ ਦੀ ਰੱਖਿਆ ਕੀਤੀ, ਉਹ ਉਸੇ ਦੇ ਹੀ ਪ੍ਰਾਣਾਂ ਦਾ ਭੁੱਖਾ ਬਣ ਗਿਆ। ਹੁਣ ਮੈਂ ਨਹੀਂ ਚਾਹੁੰਦਾ ਕਿ ਤੂੰ ਹੋਰ ਕਿਸੇ ਦੇ ਪ੍ਰਾਣ ਲਵੇਂ। ਤੈਨੂੰ ਸ਼ਕਤੀਸ਼ਾਲੀ ਸ਼ੇਰ ਨਹੀਂ ਬਣਾ ਸਕਦਾ, ਤੈਨੂੰ ਚੂਹਾ ਹੀ ਬਣਾ ਸਕਦਾ। ਹਾਂਜੀ, ਅੱਜ ਦੀ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਸਾਨੂੰ ਆਪਣੇ ਆਪ ਤੇ ਵੱਡਾ ਹੋਣ ਤੇ ਘਮੰਡ ਨਹੀਂ ਕਰਨਾ ਚਾਹੀਦਾ। ਤੂਫਾਨ ਵਿੱਚ ਉਹੀ ਰੁੱਖ ਸਲਾਮਤ ਬਚਦੇ ਨੇ ਜੋ ਝੁਕੇ ਹੁੰਦੇ ਨੇ। ਸਾਨੂੰ ਮਨੁੱਖੀ ਜੀਵਨ ਦੇ ਵਿੱਚ ਵੀ ਹਮੇਸ਼ਾ ਇੱਕ ਦੂਸਰੇ ਨਾਲ ਪਿਆਰ ਸਤਿਕਾਰ ਨਾਲ ਰਹਿਣਾ ਚਾਹੀਦਾ। ਨਾ ਆਪਣੀ ਅਮੀਰੀ ਤੇ ਮਾਣ ਕਰਨਾ ਚਾਹੀਦਾ, ਨਾ ਹੀ ਆਪਣੇ ਵੱਡੇਪਨ ਤੇ ਮਾਣ ਕਰਨਾ ਚਾਹੀਦਾ ਹੈ। ਭਾਵ ਕਿ ਸਭ ਸਾਰੇ ਛੋਟਿਆਂ ਵੱਡਿਆਂ ਨੂੰ ਪਿਆਰ ਸਤਿਕਾਰ ਨਾਲ ਰਹਿਣਾ ਚਾਹੀਦਾ। ਹਾਂਜੀ, ਅੱਜ ਦੀ ਸੀ ਇਹ ਸਾਡੀ ਸੰਨਿਆਸੀ ਤੇ ਚੂਹੇ ਦੀ ਕਹਾਣੀ। ਤੁਹਾਨੂੰ ਅੱਜ ਦੀ ਇਹ ਕਹਾਣੀ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।